ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਇਹ ਜ਼ਰੂਰੀ ਖਬਰ ਆ, ਵੱਡੀ ਖਬਰ ਆ ਇੱਕ, ਕੰਗਨਾ ਰਣੌਤ ਦੇ ਵੱਜਾ ਵੱਜਿਆ ਜਿਹੜਾ ਥੱਪੜ, ਸਾਰਾ ਦਿੱਲੀ ਹਿੱਲ ਗਿਆ, ਸਾਰਾ ਹਿੰਦੁਸਤਾਨ ਹਿੱਲ ਗਿਆ, ਸਾਰਾ ਮੀਡੀਆ ਹਿੱਲ ਗਿਆ। ਤਰ੍ਹਾਂ ਤਰ੍ਹਾਂ ਦੇ ਉਸ ਲੜਕੀ ਉੱਤੇ ਇਲਜ਼ਾਮ ਲਾਏ ਜਾ ਰਹੇ ਨੇ, ਇਹਨੇ ਵਰਦੀ ਦੇ ਵਿੱਚ ਹੀ ਐਂ ਕਰਤਾ, ਇਹਨੇ ਐਂ ਬਾਹ ਕਰਤਾ। ਜਦੋਂ ਤੁਸੀਂ ਵਰਦੀ ਧਾਰੀਆਂ ਨੇ ਦਰਬਾਰ ਸਾਹਿਬ ਦੇ ਉੱਤੇ ਫੌਜ ਚਾੜੀ ਚਾੜ ਦਿੱਤੀ ਸੀ, ਉਹੀ ਪੰਜਾਬ ਦੀ ਜਿਹੜੀ ਹਿੰਦੁਸਤਾਨ ਦੀ ਫੌਜ ਸੀ ਜਿਨ੍ਹਾਂ ਨੇ ਸਾਡੇ ਨੌਜਵਾਨਾਂ ਨੂੰ ਅਕਾਲ ਤਖਤ ਨੂੰ ਜਿਹੜਾ ਬੰਬਾਂ ਦੇ ਟੈਂਕਾਂ ਦੇ ਨਾਲ ਉਡਾਇਆ ਗਿਆ। ਇਹ ਫੌਜ ਵੱਲੋਂ, ਇਸ ਵਰਦੀ ਵੱਲੋਂ ਉੱਨੀ ਸੌ ਬਾਨਵੇਂ ਤੋਂ ਲੈ ਕੇ ਸਤਾਨਵੇਂ ਤੱਕ ਝੂਠੇ ਪੁਲਿਸ ਮੁਕਾਬਲੇ ਬਣਾਏ ਗਏ। ਪੰਜਾਬ ਦੇ ਵਿੱਚ ਸਿੱਖਾਂ ਦੇ ਨੌਜਵਾਨ ਮੁੰਡਿਆਂ ਨਾਲ ਹੋਲੀ ਖੇਲੀ ਗਈ, ਉਹਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਉਹਨਾਂ ਨੂੰ ਥਾਂ ਥਾਂ ਤੇ ਸ਼ਹੀਦ ਕੀਤਾ ਗਿਆ, ਨਹਿਰਾਂ ਦੇ ਪੁਲਾਂ ਦੇ ਉੱਤੇ ਕਿੱਕਰਾਂ ਦੇ ਕਿੱਕਰਾਂ ਨਾਲ ਬੰਨ੍ਹ ਬੰਨ੍ਹ ਕੇ, ਅੰਬਾਂ ਦੇ ਬੂਟਿਆਂ ਨਾਲ ਬੰਨ੍ਹ ਬੰਨ੍ਹ ਕੇ ਉਹਨਾਂ ਨੂੰ ਗੋਲੀਆਂ ਨਾਲ ਉਡਾਇਆ ਗਿਆ। ਉਦੋਂ ਤੁਹਾਡੀ ਲੋਕਤੰਤਰ, ਤੁਹਾਡੀ ਉਦੋਂ ਵਰਦੀ ਕਿੱਥੇ ਸੀ? ਕਿਸੇ ਨੇ ਇਹ ਸਵਾਲ ਉਠਾਇਆ ਅੱਜ ਤੱਕ? ਆ ਬੇਅੰਤੀ ਬੁੱਚੜ ਨੇ ਦੋ ਲੱਖ ਦੇ ਕਰੀਬ ਮੁੰਡਾ ਸਾਡਾ ਸ਼ਹੀਦ ਕਰਤਾ ਪੰਜਾਬ ਦੇ ਵਿੱਚੋਂ। ਉਹ ਕਿਹੜਾ ਪਿੰਡ ਆ ਪੰਜਾਬ ਦਾ ਜਿੱਥੇ ਇਹਨਾਂ ਨੇ ਚੱਕ ਚੱਕ ਕੇ ਬੇਕਸੂਰੇ ਨੌਜਵਾਨਾਂ ਨੂੰ ਸ਼ਹੀਦ ਨਾ ਕੀਤਾ ਹੋਵੇ? ਉਦੋਂ ਵਰਦੀ ਕਿੱਥੇ ਗਈ ਸੀ? ਭਾਈ ਗੁਰਦੇਵ ਸਿੰਘ ਕੌਂਕੇ ਨੂੰ ਚੱਕ ਕੇ ਜਿਹੜਾ ਜਥੇਦਾਰ ਸੀ ਸ੍ਰੀ ਅਕਾਲ ਤਖਤ ਸਾਹਿਬ ਦਾ, ਉਹਨੂੰ ਸ਼ਹੀਦ ਕਰ ਦਿੱਤਾ, ਉਦੋਂ ਵਰਦੀ ਕਿੱਥੇ ਗਈ ਸੀ? ਦਿੱਲੀ ਦੇ ਵਿੱਚ ਨੰਗਾ ਨਾਚ ਖੇਡਿਆ ਗਿਆ ਉੱਨੀ ਸੌ ਚੁਰਾਸੀ ਦੇ ਵਿੱਚ ਨਵੰਬਰ 'ਚ, ਗਲਾਂ 'ਚ ਟਾਇਰ ਪਾ ਪਾ ਸਾਡੇ ਜਿਹੜੇ ਨੇ ਧੀਆਂ ਪੁੱਤ ਮਾਰ ਦਿੱਤੇ, ਉਦੋਂ ਵਰਦੀ ਕਿੱਥੇ ਸੀ? ਅੱਜ ਲੱਪੜ ਵੱਜ ਗਿਆ, ਅੱਜ ਵਰਦੀ ਦਾ ਖਿਆਲ ਆ ਗਿਆ। ਆਹ ਕੰਮ ਮੰਡ ਗੰਦ ਜਾ, ਇਹਦੇ ਤੇ ਸਰਕਾਰ ਕੋਈ ਲਗਾਮ ਨਹੀਂ ਪਾ ਰਹੀ। ਜੇ ਇਹਦੇ ਫਿਰ ਤਿੰਨ ਕਿਸੇ ਨੇ ਮਾਰੀਆਂ ਧਰ ਕੇ, ਫਿਰ ਤੁਸੀਂ ਕਹਿ ਦੋਗੇ ਜੀ ਇਹ ਵੱਖਵਾਦੀ ਅੱਤਵਾਦੀ ਆ। ਅੱਜ ਕੰਗਨਾ ਰਣੌਤ ਦਾ ਸਭ ਨੂੰ ਦੁੱਖ ਆ, ਪਰ ਇੱਕ ਜਿਹੜੀ ਅੱਜ ਘਟਨਾ ਵਾਪਰੀ ਕੈਂਥਲ ਦੇ ਵਿੱਚ, ਇੱਕ ਸਿੱਖ ਨੌਜਵਾਨ ਨੂੰ ਕੁੱਟਿਆ ਗਿਆ ਬੁਰੀ ਤਰ੍ਹਾਂ, ਕੇਸਾਂ ਤੋਂ ਪੁੱਟਿਆ ਗਿਆ, ਉਹਦੀ ਪੱਗ ਉਹਦੀ ਲਾਹੀ ਗਈ, ਦਾੜ੍ਹੀ ਉਹਦੀ ਪੁੱਟੀ ਗਈ, ਇਸ ਤਰ੍ਹਾਂ ਬੁਰੀ ਤਰ੍ਹਾਂ ਕੁੱਟਿਆ। ਦੱਸੋ ਕਿਹੜੇ ਮੀਡੀਆ ਨੇ ਖਬਰ ਚਲਾਈ ਆ? ਕਿਹੜੇ ਕਿਸੇ ਮੰਤਰੀ ਦਾ, ਕਿਸੇ ਐਮ ਐਲ ਏ ਦਾ, ਮੁੱਖ ਮੰਤਰੀ ਦਾ ਬਿਆਨ ਆਇਆ ਹੋਵੇ? ਆਇਆ ਕਿਸੇ ਦਾ? ਤੇ ਭਗਵੰਤ ਮਾਨ ਕਹਿੰਦਾ ਥੱਪੜ ਨਹੀਂ ਮਾਰਨਾ ਚਾਹੀਦਾ ਸੀ ਉਹਦੇ, ਹੋਰ ਉਹਨੂੰ ਹਾਰ ਪਾਉਂਦਾ ਪਾਉਂਦੀ ਉਹ ਕੁੜੀ। ਜਦੋਂ ਕੰਮ ਤੁਸੀਂ ਦੁਸ਼ਟਾਂ ਵਾਲੇ ਕਰੋਗੇ, ਕੰਮ ਤੁਸੀਂ ਸਿੱਖਾਂ ਦੀਆਂ ਗਾਲਾਂ ਕੱਢੋਗੇ, ਸਿੱਖ ਕੌਮ ਨੂੰ ਅੱਤਵਾਦੀ ਦੱਸੋਗੇ, ਜਿਹੜਾ ਤੁਹਾਡਾ ਢਿੱਡ ਭਰਦਾ ਕਿਸਾਨਾਂ ਨੂੰ ਅੱਤਵਾਦੀ ਕਹਿੰਦੇ ਹੋ, ਟਕੇ ਟਕੇ ਦੇ ਤੁਸੀਂ ਸਾਡੀਆਂ ਮਾਵਾਂ ਭੈਣਾਂ ਨੂੰ ਜਿਹੜੀਆਂ ਇਹੋ ਜਿਹੀਆਂ ਗੰਦੀਆਂ ਗਾਲਾਂ ਕੱਢਦੇ ਹੋ, ਤੇ ਫਿਰ ਉਹ ਹਾਰ ਪਾਉਂਦੀ ਉਹਦੇ।
ਇਸ ਕਰਕੇ ਤੁਹਾਡੀਆਂ ਜਿਹੜੀਆਂ ਜਿਹੜੀਆਂ ਤਿੰਨ ਸੀਟਾਂ ਆਈਆਂ ਨੇ, ਤੁਹਾਡਾ ਬੇੜਾ ਗਰਕ ਇਸ ਕਰਕੇ ਹੋਇਆਗਾ। ਬਾਨਵੇਂ ਕਦੇ ਬਾਨਵੇਂ ਜਿੱਤਦੇ ਨੇ, ਤੇਰਾਂ ਕਹਿੰਦਾ ਸੀ ਤੇਰਾਂ ਸੀਟਾਂ ਆਉਣਗੀਆਂ, ਤਿੰਨ ਸੀਟਾਂ ਹੀ ਆਈਆਂ ਨੇ ਅਜੇ ਤਾਂ। ਇਹ ਸਾਰਾ ਜਿਹੜਾ ਹੈਗਾ ਡਿਬਰੂਗੜ੍ਹ ਜੇਲ੍ਹ ਭੇਜਣ ਦਾ, ਪੰਜਾਹ ਸਿੱਖਾਂ ਤੇ ਜਿਹੜਾ ਐਨ ਐਸ ਏ ਲਗਾ ਦੇਣਾ, ਉਹਨਾਂ ਨੇ ਕੀ ਕ੍ਰਾਈਮ ਕੀਤਾ ਸੀ? ਇਹ ਇਹ ਸਾਰਾ ਕੁਝ ਭੁਗਤਣਾ ਪਿਆ। ਅੱਜ ਆਹ ਜਿਮਨੀ ਚੋਣਾਂ ਆਉਣੀਆਂ, ਅਜੇ ਉਦੋਂ ਪਤਾ ਲੱਗ ਜੂਗਾ ਵੀ ਕਿੰਨੇ ਕੁ ਤੁਹਾਡੇ ਬੰਦੇ ਜਿੱਤਦੇ ਨੇ। ਕਹਿਣ ਦਾ ਭਾਵ ਕਿ ਸਿੱਖਾਂ ਦੇ ਨਾਲ ਥਾਂ ਥਾਂ ਤੇ ਵਿਤਕਰੇ ਹੋ ਰਹੇ ਨੇ। ਸਿੱਖਾਂ ਦੀਆਂ ਪੱਗਾਂ ਲਾਹੀਆਂ ਜਾਣ, ਚੁੰਨੀਆਂ ਲਾਹੀਆਂ ਜਾਣ, ਸਾਡੀਆਂ ਮਾਵਾਂ ਭੈਣਾਂ ਦੀਆਂ ਗੋਲੀਆਂ, ਸਾਡੀਆਂ ਨੌਜਵਾਨਾਂ ਦੇ ਕੋਹ ਕੋਹ ਕੇ ਤੁਸੀਂ ਗੋਲੀਆਂ ਮਾਰੋ, ਸ਼ਹੀਦ ਕਰ ਦਿਓ ਸ਼ੰਭੂ ਬਾਰਡਰ ਤੇ, ਟਿੱਕਰੀ ਬਾਰਡਰ ਤੇ ਜਾਂ ਖਨੌਰੀ ਬਾਰਡਰ ਤੇ। ਤੁਹਾਡੇ ਮੂੰਹ ਦੇ ਵਿੱਚੋਂ ਇੱਕ ਸ਼ਬਦ ਨਹੀਂ ਨਿਕਲਦਾ, ਕੋਈ ਦਿੱਲੀ ਨਹੀਂ ਹਲਦੀ, ਕੋਈ ਵਰਦੀ ਨਹੀਂ ਉੱਥੇ, ਵਰਦੀ ਦਾ ਕੋਈ ਇਸ਼ੂ ਨਹੀਂ ਬਣਦਾ। ਜੇ ਇੱਕ ਨੌਜਵਾਨ ਲੜਕੀ ਨੇ ਗੁੱਸੇ ਦੇ ਵਿੱਚ ਆ ਕੇ ਥੱਪੜ ਮਾਰ ਦਿੱਤਾ ਕੰਗਣਾ ਰਣੌਤ ਦੇ ਵਿੱਚ, ਉਹ ਕੰਗਣਾ ਰਣੌਤ ਉਹ ਇਹੋ ਜਿਹੀ ਜ਼ਾਲਮ ਕਹਿ ਦਈਏ ਆਪਾਂ, ਦੂਜੀ ਇੰਦਰਾ ਗਾਂਧੀ ਕਹਿ ਦਈਏ ਤਾਂ ਵੀ ਕੋਈ ਅਤਕਥਨੀ ਨਹੀਂ ਹੋਵੇਗੀ, ਜਿਹੜੀ ਕਿ ਸਿੱਖਾਂ ਨੂੰ ਐ ਚਾਹੁੰਦੀ ਆ ਕਿ ਸਿੱਖ ਮੈਨੂੰ ਦੀਂਹਦੇ ਕਿਉਂ ਨੇ। ਇੱਕ ਆ ਨੈਂਸੀ ਗਰੇਵਾਲ ਜੀ ਆ, ਕੋਈ ਕੈਨੇਡਾ ਦੇ ਵਿੱਚ ਬੈਠੀ ਉੱਥੇ ਭੌਂਕੀ ਜਾਂਦੀ ਆ, ਚ ਪੰਜ ਸੱਤ ਮਸੰਦ ਇੱਥੇ ਨੇ ਉਹਦੇ, ਤੇ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਇਹਨਾਂ ਨੂੰ ਗਨਮੈਨ ਗਨਮੈਨ ਦਿੰਦੀ ਆ ਪੰਜਾਬ ਸਰਕਾਰ, ਸੈਂਟਰ ਸਰਕਾਰ ਗਨਮੈਨ ਦਿੰਦੀ ਆ ਇਹਨਾਂ ਨੂੰ ਭੌਂਕਣ ਦੇ ਵੀ ਤੁਸੀਂ ਸਿੱਖਾਂ ਦੇ ਖਿਲਾਫ ਵੱਧ ਤੋਂ ਵੱਧ ਭੌਂਕੋ। ਇਸ ਕਰਕੇ ਸਿੱਖ ਕੌਮ ਨੂੰ ਵੀ ਸੋਚਣਾ ਪਵੇਗਾ ਤੇ ਪੰਜਾਬ ਸਰਕਾਰ ਨੂੰ ਵੀ ਸੋਚਣਾ ਪਵੇਗਾ ਕਿ ਸਿੱਖਾਂ ਦੇ ਨਾਲ ਕਿੰਨੇ ਵਿਤਕਰੇ ਨੇ ਜਿਹੜੇ ਹੁੰਦੇ ਨੇ। ਪਰ ਜੇਕਰ ਇੱਕ ਕੰਗਣਾ ਰਣੌਤ ਵਰਗੀ ਜਿਹੜੀ ਜਨਾਨੀ ਆ, ਜਿਹੜੀ ਊਲ ਜਲੂਲ ਬੋਲਦੀ ਆ ਹਰ ਵਕਤ ਸਿੱਖਾਂ ਨੂੰ, ਤੇ ਉਹਦੇ ਥੱਪੜ ਦੀ ਗੂੰਜ ਤਾਂ ਤੁਹਾਨੂੰ ਸਾਰਿਆਂ ਨੂੰ ਸੁਣ ਗਈ। ਪਰ ਅੱਜ ਕੈਂਥਲ ਦੇ ਵਿੱਚ ਜਿਹੜਾ ਸਿੱਖਾਂ ਨੂੰ ਸਿੱਖ ਨੂੰ ਕੁੱਟ-ਕੁੱਟ ਕੇ ਜਿਹੜਾ ਉਹਦੇ ਬੁਰੀ ਤਰ੍ਹਾਂ ਉਹਦਾ ਹਾਲ ਕੀਤਾ ਗਾ, ਉਹਦੇ ਜ਼ਿੰਮੇਵਾਰ ਕੌਣ ਆ? ਕਿਸੇ ਮੰਤਰੀ, ਸੰਤਰੀ, ਐਮ ਐਲ ਏ ਆ, ਦੂਜੇ ਤੀਜੇ ਜਿੰਨੇ ਲਗੜ ਕੁੱਤੇ ਜੇ ਭੌਂਕੀ ਜਾਂਦੇ ਆ, ਆਇਆ ਕਿਸੇ ਦਾ ਬਿਆਨ? ਸਿੱਖਾਂ ਦੇ ਦੁਸ਼ਮਣ ਕਿਉਂ ਬਣੇ ਹੋ ਤੁਸੀਂ ਸਾਰੇ? ਜਾਂ ਤਾਂ ਫਿਰ ਇੱਕ ਪਾਸਾ ਕਰ ਦਿਓ, ਸਿੱਖਾਂ ਨੂੰ ਕਹਿ ਦਿਓ ਕਿ ਤੁਸੀਂ ਸਾਡੇ ਭਾਈ ਨਹੀਂ, ਅਸੀਂ ਤੁਹਾਡੇ ਕੁਛ ਨਹੀਂ ਲੱਗਦੇ, ਖਿੱਚ ਦਿਓ ਲਕੀਰ ਇੱਕ ਪਾਸੇ। ਇਹ ਤਾਂ ਫਿਰ ਇਸ ਤਰ੍ਹਾਂ ਹੀ ਹੋਣਾ ਪਊ ਨਾ, ਫਿਰ ਇਹ ਤਾਂ ਗੁੱਸੇ ਵਿੱਚ ਇਸ ਤਰ੍ਹਾਂ ਕਰਨਾ ਪਊਗਾ। ਫਿਰ ਕਹਿੰਦੇ ਖਾਲਿਸਤਾਨ ਮੰਗਦੇ ਆ ਜੀ, ਫਲਾਨਾ ਮੰਗਦੇ ਆ, ਮੰਗਣ ਕਿਉਂ ਨਾ? ਤੁਸੀਂ ਸਿੱਖਾਂ ਨੂੰ ਪੈਰ ਪੈਰ ਤੇ ਜਲੀਲ ਕਰਦੇ ਹੋ, ਪੈਰ ਪੈਰ ਤੇ ਗੋਲੀਆਂ ਮਾਰਦੇ ਹੋ, ਹਜੇ ਸਿੱਖ ਖਾਲਿਸਤਾਨ ਨਾ ਮੰਗਣ। ਤੁਹਾਡੇ ਮੂੰਹ ਕਿੰਨੇ ਕੁ- ਕਿੰਨੇ ਕੁ ਟਾਈਮ ਤੱਕ ਦੇ ਦੇਖਾਂਗੇ?
ਐ ਜੀ ਸਿੱਖ ਕੌਮ ਆ, ਜਿਹੜੇ ਕਿ ਮੈਂ ਬੜੇ ਬੜੇ ਸੰਸਥਾ ਦੇ ਦੇਖੇ ਨੇ, ਗੋਲ-ਮੋਲ ਗੱਲਾਂ ਕਰਦੇ ਨੇ, ਅੱਜ ਸ਼ਰਮ ਨਹੀਂ ਆਉਂਦੀ ਉਹਨਾਂ ਨੂੰ ਜਿਹੜੇ ਕੰਗਣਾ ਰਣੌਤ ਦੇ ਹੱਕ ਦੇ ਵਿੱਚ ਆਉਂਦੇ ਨੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਇੱਕ ਵੀਡੀਓ ਮੈਂ ਤੁਹਾਨੂੰ ਹੋਰ ਬਣਾ ਦਿਖਾਉਣਾਗਾ, ਨਾਲ ਦੀ ਇੱਕ ਵੀਡੀਓ ਮੈਂ ਹੋਰ ਚਲਾਉਣਾਗਾ ਇਸੇ ਚੈਨਲ ਤੇ punjabi VIRSA TV ਤੇ, ਤੁਸੀਂ ਉਹ ਵੀ ਜ਼ਰੂਰ ਦੇਖਣੀ ਆ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਚੰਗੀ ਲੱਗੀ ਤਾਂ ਨਹੀਂ ਡਿਲੀਟ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।